ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Awesome art channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਡਿਜ਼ਾਈਨ ਲੈ ਕੇ, ਤੇ ਅੱਜ ਵਾਲਾ ਜਿਹੜਾ ਡਿਜ਼ਾਈਨ ਹੈ ਇਹ ਮੈਂ ਕਰੀਮ ਰੰਗ ਤੇ ਲੈ ਕੇ ਆਈ ਹਾਂ। ਬਹੁਤ ਸੋਹਣਾ ਡਿਜ਼ਾਈਨ ਹੈ ਤੇ ਬਹੁਤ ਸੌਖਾ ਡਿਜ਼ਾਈਨ ਹੈ। ਕਰੀਮ ਤੇ ਵਾਈਟ ਤੇ ਕਿਸੇ ਵੀ ਕਲਰ ਤੇ ਤੁਸੀਂ ਇਸ ਨੂੰ ਪਾਓਗੇ ਵੈਸੇ ਸੋਹਣਾ ਲੱਗੇਗਾ। ਕਰੀਮ ਤੇ ਤੇ ਵਾਈਟ ਤੇ ਬਹੁਤ ਹੀ ਸੋਹਣਾ ਲੱਗੇਗਾ। ਤੁਸੀਂ ਇਸ ਨੂੰ ਬਲੈਕ ਤੇ ਵੀ ਵੈਸੇ ਪਾ ਸਕਦੇ ਜੇ, ਕਿਉਂਕਿ ਥੋੜਾ ਮੋਟਾ-ਮੋਟਾ ਡਿਜ਼ਾਈਨ ਬਣਦਾ ਹੈ। ਮੋਟਾ ਵੀ ਡਿਜ਼ਾਈਨ ਬਣਦਾ, ਉੱਭਰਵਾਂ ਵੀ ਬਣਦਾ ਹੈ ਤੇ ਬਹੁਤ ਜ਼ਿਆਦਾ ਵੱਡਾ ਵੱਡਾ ਡਿਜ਼ਾਈਨ ਨਹੀਂ ਹੈ, ਡਿਜ਼ਾਈਨ ਵੈਸੇ ਛੋਟਾ ਛੋਟਾ ਆ। ਤੇ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਆਪਾਂ ਦੋ ਦੋ ਦੇ ਹਿਸਾਬ ਨਾਲ ਕੁੰਡੇ ਲੈਣੇ ਨੇ। ਦੋ ਦੋ ਦੇ ਹਿਸਾਬ ਨਾਲ ਕੁੰਡੇ ਲੈ ਕੇ ਤੇ ਸਿੱਧੀ ਸਾਈਡ ਤੋਂ ਡਿਜ਼ਾਈਨ ਸ਼ੁਰੂ ਹੋਏਗਾ ਤੇ ਬਾਰਡਰ ਤੁਸੀਂ ਨੀਚੇ ਜ਼ਰੂਰ ਬਣਾ ਲੈਣਾ। ਬਾਰਡਰ ਬਣਾਉਣ ਤੋਂ ਬਾਅਦ ਹੀ ਇਹ ਵਾਲਾ ਡਿਜ਼ਾਈਨ ਜਿਹੜਾ ਬਣੇਗਾ, ਕਿਉਂਕਿ ਇਹ ਸਿੱਧੇ ਕੁੰਡਿਆਂ ਦਾ ਹੀ ਡਿਜ਼ਾਈਨ ਆ ਤੇ ਚਾਰ ਸਲਾਈਆਂ ਵਿੱਚ ਡਿਜ਼ਾਈਨ ਬਣ ਜਾਂਦਾ ਹੈ। ਤੇ ਹੁਣ ਆਪਾਂ ਡਿਜ਼ਾਈਨ ਬਣਾਉਣਾ ਸ਼ੁਰੂ ਕਰਦੇ ਹਾਂ। ਡਿਜ਼ਾਈਨ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਕੇ ਦੱਸਿਓ ਡਿਜ਼ਾਈਨ ਤੁਹਾਨੂੰ ਕਿਵੇਂ ਦਾ ਲੱਗਾ। ਪਹਿਲੀ ਸਿਲਾਈ ਹੈ ਡਿਜ਼ਾਈਨ ਦੀ ਸਿੱਧੇ ਪਾਸਿਓਂ, ਪਹਿਲਾ ਕੁੰਡਾ ਉਤਾਰ ਲਿਆ, ਫਿਰ ਉਸ ਤੋਂ ਬਾਅਦ ਦੋ ਕੁੰਡੇ ਆਪਾਂ ਸਿੱਧੇ ਬਣਾ ਲੈਣੇ ਆ। ਬਹੁਤ ਸੌਖਾ ਜਿਹਾ ਡਿਜ਼ਾਈਨ ਹੈ। ਦੋ ਕੁੰਡੇ ਸਿੱਧੇ ਬਣਾ ਲਏ। ਹੁਣ ਅੱਗੇ ਇਹ ਜਿਹੜਾ ਇੱਕ ਕੁੰਡਾ, ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਇੱਕ ਵਾਰ ਉਣ ਲਿਆ, ਫਿਰ ਵਿੱਚ ਧਾਗਾ ਘੁਮਾ ਕੇ ਜਾਲੀ ਪਾਤੀ, ਇੱਕ ਵਾਰ ਦੁਬਾਰਾ ਉਣ ਲੈਣਾ। ਜਿਹੜਾ ਇਹਨੂੰ ਵੀ ਆਪਾਂ ਇਸੇ ਤਰ੍ਹਾਂ ਦੇ ਨਾਲ ਇਹਦੇ ਤੋਂ ਤਿੰਨ ਕੁੰਡੇ ਬਣਾਉਣੇ ਆ। ਇੱਕ ਵਾਰ ਪਹਿਲਾਂ ਉਣ ਲਿਆ, ਫਿਰ ਵਿੱਚ ਜਾਲੀ ਪਾਤੀ, ਫਿਰ ਦੁਬਾਰਾ ਇੱਕ ਤੋਂ ਤਿੰਨ ਕਰ ਦੇਣੇ। ਇਸ ਤਰ੍ਹਾਂ ਆਪਾਂ ਦੋ ਕੁੰਡਿਆਂ ਨੂੰ ਇੱਕ ਤੋਂ ਤਿੰਨ ਕੀਤਾ ਹੈ, ਛੇ ਕੁੰਡੇ ਸਾਡੇ ਕੋਲ ਹੋ ਗਏ ਆ। ਹੁਣ ਦੋ ਕੁੰਡੇ ਫੇਰ ਆਪਾਂ ਸਿੱਧੇ ਬਣਾਉਣੇ ਆ। ਬਸ ਇਹੀ ਚਾਰ ਕੁੰਡੇ ਪੂਰੀ ਸਿਲਾਈ ਦੇ ਵਿੱਚ ਰਿਪੀਟ ਹੋਣਗੇ। ਦੋ ਕੁੰਡੇ ਫੇਰ ਸਿੱਧੇ ਬਣਾ ਲਏ, ਫਿਰ ਇੱਕ ਕੁੰਡੇ ਤੋਂ ਤਿੰਨ ਕੁੰਡੇ। ਆ ਵੇਖੋ, ਇੱਕ ਪਹਿਲਾਂ ਬੁਣ ਲਿਆ, ਫਿਰ ਜਾਲੀ ਪਾਤੀ, ਫਿਰ ਦੁਬਾਰਾ ਇੱਕ ਵਾਰੀ ਬੁਣ ਲਿਆ, ਫਿਰ ਇੱਕ ਕੁੰਡੇ ਨੂੰ ਇਸੇ ਤਰ੍ਹਾਂ ਹੀ ਪਹਿਲਾਂ ਬੁਣ ਲਿਆ, ਫਿਰ ਜਾਲੀ ਪਾਤੀ, ਫਿਰ ਦੁਬਾਰਾ ਬੁਣ ਲਿਆ। ਹੁਣ ਦੋ ਕੁੰਡੇ ਜਿਹੜੇ ਆ ਉਹ ਆਪਾਂ ਸਿੱਧੇ ਬਣਾਵਾਂਗੇ ਤੇ ਲਾਸਟ ਵਾਲਾ ਕੁੰਡਾ ਸਿੱਧਾ ਬਣਾ ਲੈਣਾ। ਇਸ ਤਰ੍ਹਾਂ ਕਰਕੇ ਪਹਿਲੀ ਸਿਲਾਈ ਬਣ ਗਈ ਆ। ਹੁਣ ਦੂਸਰੀ ਸਿਲਾਈ ਉਲਟੇ ਪਾਸਿਓਂ ਵੇਖੋ ਕਿਵੇਂ ਬਣਾਵਾਂਗੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਦੋ ਕੁੰਡੇ ਉਲਟੇ ਬਣਾਉਣੇ ਨੇ, ਇੱਕ ਤੇ ਦੋ। ਹੁਣ ਧਾਗਾ ਬੈਕ ਸਾਈਡ ਤੇ ਕਰ ਲੈਣਾ। ਇਹ ਜਿਹੜੇ ਇੱਕ ਕੁੰਡੇ ਤੋਂ ਤਿੰਨ ਕੁੰਡੇ ਕੀਤੇ ਸੀ, ਇਹਨੂੰ ਆਪਾਂ ਹੁਣ ਬੈਕ ਲੂਪ ਦੇ ਨਾਲ ਤਿੰਨ ਤੋਂ ਇੱਕ ਕਰ ਦੇਣਾ। ਫਿਰ ਵੇਖੋ, ਫਿਰ ਅੱਗੇ ਸਾਡੇ ਕੋਲ ਤਿੰਨ ਕੁੰਡੇ ਆ, ਫਿਰ ਤਿੰਨ ਕੁੰਡਿਆਂ ਨੂੰ ਤਿੰਨ ਤੋਂ ਇੱਕ ਕਰ ਦੇਣਾ। ਇਹਨਾਂ ਨੂੰ ਆਪਾਂ ਸਿੱਧੇ ਬੁਣਨਾ ਧਾਗਾ ਉਧਰ ਵਾਲੀ ਸਾਈਡ ਕਰਕੇ। ਹੁਣ ਧਾਗਾ ਆਪਣੀ ਵਾਲੀ ਸਾਈਡ ਕਰਕੇ ਦੋ ਕੁੰਡੇ ਫੇਰ ਉਲਟੇ ਬਣਾ ਲੈਣੇ ਆ। ਜਿਹੜੇ ਉਧਰੋਂ ਸਿੱਧੇ ਬਣਾਏ ਸੀ ਇਧਰੋਂ ਉਲਟੇ ਬਣਨੇ ਨੇ। ਤੇ ਆ ਜਿਹੜੇ ਇੱਕ ਤੋਂ ਤਿੰਨ ਕੀਤੇ ਸੀ, ਇਹਨਾਂ ਨੂੰ ਆਪਾਂ ਹੁਣ ਘਟਾ ਕੇ ਬੈਕ ਲੂਪ ਦੇ ਨਾਲ ਤਿੰਨ ਤੋਂ ਇੱਕ ਕਰ ਦੇਣਾ। ਫਿਰ ਇੱਥੇ ਤਿੰਨ ਤੋਂ ਆਪਾਂ ਇੱਕ ਕਰ ਦੇਣਾ। ਧਾਗਾ ਆਪਣੀ ਵਾਲੀ ਸਾਈਡ ਕਰਕੇ ਦੋ ਕੁੰਡੇ ਉਲਟੇ ਬਣਾ ਲੈਣੇ ਆ ਤੇ ਲਾਸਟ ਵਾਲਾ ਕੁੰਡਾ ਜਿਹੜਾ ਇਹਨੂੰ ਆਪਾਂ ਉਲਟਾ ਹੀ ਬਣਾਵਾਂਗੇ, ਕਿਉਂਕਿ ਉਲਟੀ ਸਾਈਡ ਆ। ਹੁਣ ਇਹ ਦੋ ਸਲਾਈਆਂ ਸਾਡੀਆਂ ਬਣ ਗਈਆਂ। ਹੁਣ ਆ ਗਏ ਆ ਤੀਸਰੀ ਸਿਲਾਈ ਤੇ।
ਤੀਸਰੀ ਸਿਲਾਈ ਵੇਖੋ ਕਿਵੇਂ ਬਣੇਗੀ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਹੁਣ ਇਹ ਜਿਹੜੇ ਦੋ ਕੁੰਡੇ ਇਹਨਾਂ ਤੇ ਆਪਾਂ ਡਿਜ਼ਾਈਨ ਬਣਾਉਣਾ ਹੈ, ਇਹ ਵੇਖੋ ਇੱਕ ਕੁੰਡੇ ਤੋਂ ਤਿੰਨ ਕੁੰਡੇ ਕਰਨੇ ਇਸ ਤਰ੍ਹਾਂ ਕਰਕੇ, ਇੱਕ ਫਿਰ ਜਾਲੀ ਪਾਤੀ, ਫਿਰ ਦੁਬਾਰਾ ਬੁਣਤਾ, ਇੱਕ ਤੋਂ ਤਿੰਨ ਕੁੰਡੇ ਹੋ ਗਏ। ਹੁਣ ਫੇਰ ਆਪਾਂ ਅੱਗੇ ਇੱਕ ਤੋਂ ਤਿੰਨ ਕੁੰਡੇ ਕਰਨੇ, ਇੱਕ, ਦੋ ਤੇ ਤਿੰਨ। ਅਗਲੇ ਜਿਹੜੇ ਦੋ ਕੁੰਡੇ ਜਿਨ੍ਹਾਂ ਤੇ ਆਪਾਂ ਪਹਿਲਾਂ ਡਿਜ਼ਾਈਨ ਬਣਾਇਆ ਸੀ, ਇਹਨਾਂ ਨੂੰ ਹੁਣ ਸਿੱਧੇ ਬਣਾ ਦੇਣਾ, ਇੱਕ ਤੇ ਦੋ। ਇਹੀ ਚਾਰ ਕੁੰਡੇ ਆਪਾਂ ਰਿਪੀਟ ਕਰਨੇ ਆ। ਫਿਰ ਵੇਖੋ ਇੱਕ ਤੋਂ ਤਿੰਨ ਕਰਾਂਗੇ। ਬਹੁਤ ਸੌਖਾ ਜਿਹਾ ਡਿਜ਼ਾਈਨ ਹੈ, ਕਰੀਮ ਤੇ ਵਾਈਟ ਤੇ ਕਿਸੇ ਵੀ ਕਲਰ ਤੇ ਪਾਓਗੇ ਤੇ ਬਹੁਤ ਹੀ ਸੋਹਣਾ ਲੱਗੇਗਾ। ਸਿੰਪਲ ਸੋਬਰ ਡਿਜ਼ਾਈਨ ਆ, ਬਿਗਨਰ ਵੀ ਪਾ ਸਕਦੇ ਨੇ ਆਸਾਨੀ ਦੇ ਨਾਲ ਤੇ ਕਿਸੇ ਵੀ ਤੁਸੀਂ ਕਲਰ ਤੇ ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਜੇ ਡਿਜ਼ਾਈਨ। ਦੋ ਕੁੰਡੇ ਸਿੱਧੇ ਬਣਾਉਂਦੇ ਜਾਣਾ, ਦੋ ਕੁੰਡਿਆਂ ਤੇ ਇਸ ਤਰੀਕੇ ਦੇ ਨਾਲ ਡਿਜ਼ਾਈਨ ਬਣਾਉਂਦੇ ਜਾਣਾ, ਲਾਸਟ ਵਾਲਾ ਕੁੰਡਾ ਸਿੱਧਾ। ਇਹ ਹੁਣ ਤੀਸਰੀ ਸਿਲਾਈ ਬਣ ਗਈ। ਹੁਣ ਆ ਗਏ ਚੌਥੀ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਬੈਕ ਸਾਈਡ ਤੇ ਕਰਕੇ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ, ਫਿਰ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ। ਧਾਗਾ ਆਪਣੀ ਵਾਲੀ ਸਾਈਡ ਕਰਕੇ ਦੋ ਕੁੰਡੇ ਉਲਟੇ ਬਣਾ ਲੈਣੇ ਨੇ। ਧਾਗਾ ਬੈਕ ਸਾਈਡ ਤੇ ਕਰਕੇ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ। ਬੈਕ ਲੂਪ ਦੇ ਨਾਲ ਹੀ ਆਪਾਂ ਬੁਣ ਲਾਂਗੇ, ਥੋੜਾ ਜਿੰਨਾ ਸੌਖਾ ਬੁਣਿਆ ਜਾਂਦਾ ਵਾ। ਫਿਰ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ, ਧਾਗਾ ਬੈਕ ਸਾਈਡ ਤੇ, ਤਿੰਨ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ, ਲਾਸਟ ਵਾਲਾ ਕੁੰਡਾ ਜਿਹੜਾ ਇਹਨੂੰ ਆਪਾਂ ਉਲਟਾ ਬਣਾ ਲੈਣਾ। ਬਸ ਇਹੀ ਚਾਰ ਸਿਲਾਈਆਂ ਅਸੀਂ ਬਾਰ-ਬਾਰ ਰਿਪੀਟ ਕਰਨੀਆਂ। ਜਦੋਂ ਇਹੀ ਚਾਰ ਸਿਲਾਈਆਂ ਬਾਰ-ਬਾਰ ਰਿਪੀਟ ਕਰਦੇ ਜਾਣਾ ਹੈ ਤੇ ਡਿਜ਼ਾਈਨ ਵੇਖੋ ਇਸ ਤਰੀਕੇ ਦੇ ਨਾਲ ਬਣਦਾ ਜਾਂਦਾ ਹੈ। ਬਹੁਤ ਸੋਹਣਾ ਲੱਗਦਾ ਹੈ ਡਿਜ਼ਾਈਨ ਤੇ ਬਹੁਤ ਹੀ ਸੌਖਾ ਡਿਜ਼ਾਈਨ ਹੈ। ਤੁਸੀਂ ਕਿਸੇ ਵੀ ਕਲਰ ਤੇ ਬਣਾਓਗੇ ਤੇ ਬਹੁਤ ਹੀ ਪਿਆਰਾ ਲੱਗੇਗਾ। ਜੇਕਰ ਤੁਹਾਨੂੰ ਇਹ ਡਿਜ਼ਾਈਨ ਥੋੜਾ ਜਿੰਨਾ ਵੀ ਪਸੰਦ ਆਇਆ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਜੇ ਤੁਸੀਂ ਇਸ ਤਰ੍ਹਾਂ ਦਾ ਬਾਰਡਰ ਬਣਾਉਣਾ ਸਿੱਖਣਾ ਹੈ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੀ ਵੀਡੀਓ ਦੇ ਵਿੱਚ ਮੈਂ ਇਹ ਵਾਲਾ ਬਾਰਡਰ ਜਿਹੜਾ ਉਹ ਵੀ ਬਣਾਉਣਾ ਤੁਹਾਨੂੰ ਦੱਸਾਂਗੀ। ਬਹੁਤ ਹੀ ਸੌਖੇ ਤਰੀਕੇ ਦਾ ਬਾਰਡਰ ਹੈ ਵੀ। ਤੁਸੀਂ ਕਿਸੇ ਵੀ ਲੇਡੀਜ਼ ਦੇ ਪ੍ਰੋਜੈਕਟ ਦੇ ਨੀਚੇ ਇਸ ਤਰ੍ਹਾਂ ਦਾ ਬਾਰਡਰ ਬਣਾ ਕੇ ਤੇ ਆਪਣੇ ਬਾਰਡਰ ਨੂੰ ਜਿਹੜਾ ਡਿਜ਼ਾਈਨ ਵਾਲਾ ਬਣਾ ਸਕਦੇ ਜੇ। ਬਹੁਤ ਹੀ ਪਿਆਰਾ ਤੇ ਬਹੁਤ ਸੋਹਣਾ ਆ। ਜੇ ਵੀਡੀਓ ਪਸੰਦ ਆਈ ਤੇ ਲਾਈਕ ਜ਼ਰੂਰ ਕਰ ਦਿਓ। ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।